ਪਿਛਲੇ ਕੁਝ ਦਿਨਾਂ ਤੋਂ ਪਠਾਨਕੋਟ ਦੇ ਵੱਖ-ਵੱਖ ਇਲਾਕਿਆਂ ਵਿੱਚ ਸ਼ੱਕੀ ਦੇਖੇ ਜਾਣ ਦੀਆਂ ਖਬਰਾਂ ਦੇ ਕਾਰਨ ਪੰਜਾਬ ਪੁਲਿਸ ਸਣੇ ਸਾਰੀਆਂ ਸੁਰੱਖਿਆ ਏਜੰਸੀਆਂ ਵੀ ਪੱਬਾਂ ਭਾਰ ਆ ਗਈਆਂ ਨੇ, ਕਿਉਂਕਿ ਇਸ ਵੇਲੇ ਸਭ ਤੋਂ ਵੱਡੀ ਸੁਰੱਖਿਆ ਦਾ ਸਵਾਲ ਹੈ ਅਮਰਨਾਥ ਨੂੰ ਜਾਣ ਵਾਲੇ ਯਾਤਰੀਆਂ ਦੀ ਸੁਰੱਖਿਆ ਦਾ। ਇਸ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਦੇਸ਼ ਦੇ ਭਾਵੇਂ ਕਿਸੇ ਵੀ ਹਿੱਸੇ 'ਚੋਂ ਕੋਈ ਵੀ ਸ਼ਰਧਾਲੂ ਜਾਂ ਯਾਤਰੀ ਅਮਰਨਾਥ ਯਾਤਰਾ ਨੂੰ ਜਾਵੇ, ਪਠਾਨਕੋਟ ਉਸ ਦਾ ਐਂਟਰੀ ਪੁਆਇੰਟ ਹੈ ਤੇ ਇਸ ਤੋਂ ਲੰਘਣਾ ਉਸ ਦਾ ਲਾਜ਼ਮੀ ਹੈ, ਜਿਸ ਦੇ ਚਲਦਿਆਂ ਪੰਜਾਬ ਪੁਲਿਸ ਅਤੇ ਜੰਮੂ ਕਸ਼ਮੀਰ ਪ੍ਰਸ਼ਾਸਨ ਤੇ ਵੱਖ-ਵੱਖ ਸੁਰੱਖਿਆ ਏਜੰਸੀਆਂ ਵੱਲੋਂ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਉਚੇਚੇ ਤੌਰ ਤੇ D G P Punjab law and order Arpit Shukla ਪਹੁੰਚੇ, ਜਿਨ੍ਹਾਂ ਨੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ ਅਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਉਹਨਾਂ ਕਿਹਾ ਕਿ ਪਿਛਲੇ ਕੁਝ ਦਿਨਾਂ ਤੋਂ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਵਿੱਚ ਸ਼ੱਕੀ ਲੋਕ ਵੇਖੇ ਗਏ ਨੇ, ਜਿਸ ਨੂੰ ਲੈ ਕੇ ਪੁਲਿਸ ਅਤੇ ਸੁਰੱਖਿਆ ਏਜੰਸੀਆਂ ਦੀ ਮੁਸਤੈਦੀ ਵੀ ਵੱਧ ਗਈ ਹੈ ਤੇ ਉਹਨਾਂ ਦੇ ਹੋਰ ਚੌਕਸੀ ਰੱਖਣੀ ਵੀ ਜ਼ਰੂਰੀ ਹੋ ਗਈ ਹੈ। ਅਮਰਨਾਥ ਯਾਤਰਾ ਦੇ ਯਾਤਰੀਆਂ ਨਾਲ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਇਸ ਵਾਸਤੇ ਸੁਰੱਖਿਆ ਪ੍ਰਬੰਧਾਂ ਨੂੰ ਕੜਾ ਕੀਤਾ ਗਿਆ ਹੈ ਅਤੇ ਨਾਕਿਆਂ ਤੇ ਫੋਰਸ ਵੀ ਵਧਾਈ ਗਈ ਹੈ, ਤਾਂ ਕਿ ਪਾਕਿਸਤਾਨ ਵੱਲੋਂ ਕਾਰਵਾਈਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਘੁਸਪੈਠੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਉਸ ਤੇ ਰੋਕ ਲੱਗੀ ਜਾ ਸਕੇ। ਇਸ ਮੌਕੇ ਤੇ ਡੀਆਈਜੀ ਬਾਰਡਰ ਰੇਂਜ ਅੰਮ੍ਰਿਤਸਰ ਰਾਕੇਸ਼ ਕੌਸ਼ਲ, ਜ਼ਿਲ੍ਹਾਧੀਸ਼ ਅਦਿੱਤਿਆ ਉੱਪਲ, senior superintendent of police Pathankot Suhel Mir ਦੇ ਨਾਲ-ਨਾਲ ਹੋਰ ਮੁੱਖ ਅਧਿਕਾਰੀ ਵੀ ਇਸ ਬੈਠਕ ਵਿੱਚ ਮੌਜੂਦ ਸਨ।
ਅੱਜ ਅ, ਪਠਾਨਕੋਟ ਦੇ ਵਿੱਚ ਇੱਕ ਜੁਆਇੰਟ ਕੋਆਰਡੀਨੇਸ਼ਨ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ B S F, Army, Air Force, central agencies, Jammu and Kashmir police ਦੇ ਔਰ ਹਿਮਾਚਲ ਪੁਲਿਸ ਦੇ ਸਾਰੇ ਅਫਸਰਾਂ ਨੇ ਭਾਗ ਲਿਆ। ਇਹਦੇ ਵਿੱਚ ਸੈਂਟਰਲ ਪੈਰਾਮਿਲਟਰੀ ਫੋਰਸਸ ਦੇ ਵੀ ਅਫਸਰਾਂ ਨੇ ਭਾਗ ਲਿਆ। ਔਰ ਸਾਡੀ ਜਿਹੜੇ ਦੋ ਮੇਨ ਚੈਲੰਜਸ ਇਸ ਵੇਲੇ ਹੈ, ਇੱਕ ਤਾਂ ਜਿਹੜੇ ਅਮਰਨਾਥ ਅ, ਯਾਤਰਾ ਦੇ ਯਾਤਰੀ ਸਾਡੇ ਪੰਜਾਬ ਵਿੱਚੋਂ ਆ ਰਹੇ ਆ, ਉਹਨਾਂ ਦੀ ਸੁਰੱਖਿਆ, ਔਰ ਦੂਸਰੀ ਜਿਹੜਾ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ, ਉੱਥੋਂ ਇਨਫਿਲਟ੍ਰੇਸ਼ਨ ਦੀ ਬਿਡ ਨੂੰ ਖਤਮ ਕਰਨਾ ਔਰ ਰੋਕਣਾ। ਇਹ ਸਾਡੇ ਪ੍ਰਾਈਮ ਦੋ ਸਬਜੈਕਟ ਸੀਗੇ। ਇਨ ਦੋਵੇਂ ਵਿਸ਼ਿਆਂ ਤੇ ਗਹਿਨ ਚਰਚਾ ਕੀਤੀ ਗਈ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਪੰਜਾਬ ਦੇ ਵਿੱਚ ਜਿਹੜਾ ਸ਼ੰਭੂ ਬਾਰਡਰ ਤੋਂ ਪਠਾਨਕੋਟ ਤੱਕ ਦਾ ਏਰੀਆ ਲੱਗਦਾ ਹੈ, ਜਿਸ ਦੇ ਵਿੱਚ ਜ਼ਿਆਦਾਤਰ ਯਾਤਰੀ ਟਰੈਵਲ ਕਰਦੇ ਆ, ਇਸ ਨੂੰ ਛੇ ਸੈਕਟਰਸ ਦੇ ਵਿੱਚ ਵੰਡਿਆ ਗਿਆ ਹੈ। ਹਰੇਕ ਸੈਕਟਰ ਦੇ ਵਿੱਚ ਇੱਕ ਕਮਾਂਡੈਂਟ ਰੈਂਕ ਦਾ ਅਫਸਰ ਲਗਾਇਆ ਗਿਆ ਹੈ। ਇਸੇ ਤਰ੍ਹਾਂ ਪਠਾਨਕੋਟ ਤੋਂ ਅੰਮ੍ਰਿਤਸਰ ਦਾ ਜਿਹੜਾ ਜਿਹੜੀ ਸੜਕ ਜਾਂਦੀ ਹੈ, ਇਸ ਦੇ ਉੱਤੇ ਵੀ ਢੁਕਿਆ ਢੁਕਵਾਂ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਅੱਜ ਦੀ ਇਸ ਮੀਟਿੰਗ ਦੇ ਵਿੱਚ ਅਸੀਂ ਆਉਣ ਵਾਲਾ ਜਿਹੜਾ ਸਾਡਾ ਬਾਰਿਸ਼ ਦਾ ਸੀਜ਼ਨ ਹੈ, ਸਾਡੇ ਰਿਵਰਾਈਨ ਏਰੀਆਜ਼ ਹੈਗੇ ਆ, ਅ, ਪਾਕਿਸਤਾਨ ਦੇ ਨਾਲ ਲੱਗਦੇ, ਉਹਦੇ ਵਿੱਚ ਕਿਸ ਤਰ੍ਹਾਂ ਦੀ ਸੁਰੱ- ਸੁਰੱਖਿਆ ਕੀਤੀ ਜਾਵੇ ਤਾਂ ਕਿ ਕੋਈ ਇਨਫਿਲਟ੍ਰੇਸ਼ਨ ਨਾ ਹੋ ਸਕੇ, ਇਸ ਦੇ ਉੱਤੇ ਇੱਕ ਸਟ੍ਰੈਟਜੀ ਬਣਾਈ ਹੈ। ਔਰ ਮੈਨੂੰ ਯਕੀਨ ਹੈ ਕਿ ਜਿਸ ਤਰ੍ਹਾਂ ਅਸੀਂ ਕੋਆਰਡੀਨੇਟਿਡ ਇੱਕ effort army, B S F, air force, paramilitary forces ਇਹ ਮਿਲ ਕੇ ਕਰ ਰਹੀਆਂ ਨੇ, ਮੈਨੂੰ ਯਕੀਨ ਹੈ ਕਿ ਇਹ ਕੋਈ ਇਨਫਿਲਟ੍ਰੇਸ਼ਨ ਅਸੀਂ ਨਹੀਂ ਹੋਣ ਦਿਆਂਗੇ। ਨੂੰ ਇਹ ਬੇਨਤੀ ਕਰਾਂਗਾ ਕਿ ਜਦੋਂ ਵੀ ਉਹਨਾਂ ਨੂੰ ਕੋਈ ਸ਼ੱਕੀ ਚੀਜ਼, ਸ਼ੱਕੀ ਵਿਅਕਤੀ ਨਜ਼ਰ ਆਂਦਾ ਹੈ, ਉਹ ਜ਼ਰੂਰ ਸਾਡੇ ਨਾਲ ਤਾਵੁਨ ਕਰਨ। ਸਾਡੇ ਕੰਟਰੋਲ ਰੂਮ ਵੀ ਹੈ, ਇੱਕ ਇੱਕ ਦੋ ਨੰਬਰ ਹੈ, ਜਾਂ ਇੱਥੇ ਇੱਕ ਇੰਟੀਗ੍ਰੇਟਿਡ ਚੈੱਕ ਪੋਸਟ ਬਣਾਈ ਗਈ ਹੈ ਪਠਾਨਕੋਟ 'ਚ, ਜਿਨ੍ਹਾਂ ਦਾ ਨੰਬਰ ਸਾਰਵਜਨਿਕ ਕੀਤਾ ਹੋਇਆ ਹੈ। ਲੋਕਾਂ ਨੂੰ ਮੈਂ ਬੇਨਤੀ ਕਰਾਂਗਾ, ਜਦੋਂ ਵੀ ਕੋਈ ਸ਼ੱਕੀ ਵਿਅਕਤੀ ਉਹਨਾਂ ਨੂੰ ਨਜ਼ਰ ਆਏ, ਸਾਡੇ ਨਾਲ ਸਾਂਝੀ ਕਰਨ ਔਰ ਅਸੀਂ ਇਮੀਡੀਏਟਲੀ ਉਸ ਨੂੰ ਵੈਰੀਫਾਈ ਕਰਕੇ ਅਸੀਂ ਤੁਹਾਡੇ ਤੱਕ ਸਾਹਮਣੇ ਆਵਾਂਗੇ ਕਿ ਉਹਦੇ 'ਚ ਕੀ ਸੱਚਾਈ ਹੈ, ਕੀ ਨਹੀਂ ਹੈ। ਅ, ਫੌਜ ਦੇ ਔਰ ਪੈਰਾਮਿਲਟਰੀ ਫੋਰਸਸ ਦੀ ਵਰਦੀ ਅਲਾਊਡ ਹੁੰਦੀ ਹੈ ਉਹਨਾਂ ਨੂੰ? ਸਰ, ਨਹੀਂ, ਉਹ ਸਸਪੈਕਟਡ। ਚਲੋ, ਉਹ ਦੇਖੋ, ਮੈਂ ਮੈਂ ਉਹਨਾਂ ਲੋਕਾਂ ਦਾ ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਦੇਖ ਕੇ ਔਰ ਇਹ ਅਲਾਰਮ ਰੇਜ਼ ਕੀਤਾ। ਇਹੀ ਮੈਂ ਲੋਕਾਂ ਨੂੰ ਕਹਿ ਰਿਹਾ ਕਿ ਇਹ ਇੱਕ ਚੰਗੇ ਨਾਗਰਿਕ ਹੋਣ ਦਾ ਪ੍ਰਮਾਣ ਦਿੱਤਾ ਹੈ। ਜਦੋਂ ਵੀ ਕਿਸੇ ਨੂੰ ਕੋਈ ਸ਼ੱਕੀ ਵਿਅਕਤੀ ਨਜ਼ਰ ਆਵੇ, ਪੁਲਿਸ ਨਾਲ ਜ਼ਰੂਰ ਸਾਂਝੀ ਕਰੋ। ਅਸੀਂ ਵੈਰੀਫਾਈ ਕਰਕੇ ਤੁਹਾਨੂੰ ਦੱਸ ਦਾਂਗੇ ਕਿੰਨੀ ਕੁ ਸੱਚਾਈ ਹੈਗੀ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.